ਬੜਾ ਅੱਛਾ ਉਪਰਾਲਾ ਜੀ ਹਿਊਮਨ ਵੈਲਫੇਅਰ ਸੁਸਾਇਟੀ ਦਾ, ਇਹ ਜਿਹੜਾ ਧੀਆਂ ਦੀ ਲੋਹੜੀ ਮਨਾਉਂਦੇ ਆ।
ਧੀਆਂ ਆਪਣੇ ਮੁੰਡਿਆਂ ਤੋਂ ਕੋਈ ਘੱਟ ਨਹੀਂ ਹੈ ਔਰ ਇਹ ਮੈਨੂੰ ਬੜੀ ਖੁਸ਼ੀ ਹੋਈ ਇੱਥੇ ਆ ਕੇ।
ਅੱਜ ਫਿਰ ਪੰਜਾਬ ਹੈ ਜਿਹੜਾ ਉਹ ਬਰਾਬਰ ਦੀ ਗਿਣਤੀ 'ਚ ਹੈ ਧੀਆਂ ਦੀ ਤੇ ਪੁੱਤਰਾਂ ਦੀ ਜਿਹੜੀ ਗਿਣਤੀ ਹੈ, ਉਹਦੇ 'ਚ ਜੋ ਕੁਦਰਤ ਦੇ ਨਿਯਮ ਨੇ ਉਹਨਾਂ ਦੇ ਮੁਤਾਬਕ ਚੱਲ ਰਿਹਾ।
ਸੱਤਵੀਂ ਲੋਹੜੀ ਮਨਾਈ ਜਾ ਰਹੀ ਹੈ 501 ਧੀਆਂ ਦੀ, ਕਦੇ 800 ਬੱਚੇ। ਹਮੇਸ਼ਾ ਮੈਂ ਹਰ ਸਾਲ ਆਉਂਦੀ ਹਾਂ।
ਬਹਾਵਲਪੁਰੀ ਪੈਲੇਸ ਦੇ ਵਿੱਚ 501 ਨਵਜੰਮੀਆਂ ਬੱਚੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ।
ਜੱਗ ਇਹਨਾਂ ਨੇ ਸ਼ੁਰੂ ਕੀਤਾ ਹੈ, ਜੋ ਮਿਸਾਲ ਜਗਾਈ ਹੈ, ਇਹਨੂੰ ਅਸੀਂ ਸਾਰੇ ਰਲ ਕੇ ਆਪਣੇ ਹਰੇਕ ਘਰ ਤੱਕ ਪਹੁੰਚਾਈਏ।
ਅਖੀਰ ਦੇ ਵਿੱਚ ਧੀਆਂ ਨੂੰ ਕੱਪੜੇ, ਲੋਹੜੀ ਦਾ ਸਮਾਨ, ਲੰਗਰ, ਰੋਟੀ ਪਾਣੀ, ਹਰ ਇੱਕ ਚੀਜ਼ ਸਹੂਲਤਾਂ ਦਿੰਦੇ ਆ।
ਅਸੀਂ ਸਾਰੇ ਜਾਣਦੇ ਹਾਂ ਕਿ ਲੋਹੜੀ ਦੇ ਤਿਉਹਾਰ ਦੇ ਵਿੱਚ ਹਲੇ ਕੁਝ ਦਿਨ ਬਾਕੀ ਨੇ, ਪਰ ਪਟਿਆਲੇ ਦੇ ਹਿਊਮਨ ਵੈਲਫੇਅਰ ਮੰਚ ਦੇ ਵੱਲੋਂ ਧੀਆਂ ਦੇ ਆਉਣ ਦੇ ਉੱਤੇ ਖੁਸ਼ੀ ਮਨਾਈ ਗਈ ਹੈ, ਇੱਕ ਵਿਸ਼ੇਸ਼ ਪ੍ਰੋਗਰਾਮ ਕੀਤਾ ਗਿਆ। ਜੀ ਹਾਂ, ਇਸ ਪ੍ਰੋਗਰਾਮ ਦੇ ਵਿੱਚ 501 ਨਵ ਜੰਮੀਆਂ ਬੱਚੀਆਂ ਨੂੰ ਸਨਮਾਨਿਤ ਕੀਤਾ ਗਿਆ। ਇਹ ਪ੍ਰੋਗਰਾਮ ਪਟਿਆਲਾ ਦੇ ਵਿੱਚ ਕਰਵਾਇਆ ਗਿਆ, ਜਿੱਥੇ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਨਵ ਜੰਮੀਆਂ ਧੀਆਂ ਦੀ ਖੁਸ਼ੀ ਮਨਾਈ ਗਈ ਹੈ। ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਮਹਿਲਾ ਮੋਰਚਾ ਬੀਜੇਪੀ ਦੀ ਪ੍ਰਧਾਨ ਬੀਬਾ ਜੈਇੰਦਰ ਕੌਰ ਤੇ ਹੋਰ ਵੀ ਕਈ ਐਮਐਲਏ, ਐਮਸੀ ਵੀ ਉਥੇ ਸ਼ਿਰਕਤ ਕਰਦੇ ਹੋਏ ਨਜ਼ਰ ਆਏ ਨੇ।
ਦੇਖੋ, ਬੜਾ ਅੱਛਾ ਉਪਰਾਲਾ ਜੀ ਹਿਊਮਨ ਵੈਲਫੇਅਰ ਸੁਸਾਇਟੀ ਦਾ, ਇਹ ਜਿਹੜਾ ਧੀਆਂ ਦੀ ਲੋਹੜੀ ਮਨਾਉਂਦੇ ਆ। ਧੀਆਂ ਦੀ ਲੋਹੜੀ ਮਨਾਉਣੀ ਚਾਹੀਦੀ ਹੈ ਔਰ ਬਿਲਕੁਲ ਵਿਤਕਰਾ ਨਹੀਂ ਹੋਣਾ ਚਾਹੀਦਾ। ਮਤਲਬ ਇਹ ਜੇ ਆਪਾਂ ਧਰਮ ਦੀ ਗੱਲ ਕਰੀਏ ਤਾਂ ਵੀ, ਕਰਮ ਦੀ ਗੱਲ ਕਰੀਏ ਤਾਂ ਵੀ, ਇਹ ਆਪਣੇ ਸਮਾਜ ਦੇ ਵਿੱਚ ਇੱਕ ਕੁਰੀਤੀ ਹੈ, ਪਹਿਲਾਂ ਨਾਲੋਂ ਘਟੀ ਹੈ, ਲੇਕਿਨ ਇਹਨੂੰ ਖਤਮ ਕਰਨ ਦੀ ਲੋੜ ਹੈ। ਧੀਆਂ ਤੇ ਪੁੱਤ ਬਰਾਬਰ ਹੋਣੇ ਚਾਹੀਦੇ, ਬਰਾਬਰ ਦਾ ਮੌਕਾ ਹੋਣਾ ਚਾਹੀਦਾ। ਇਨਫੈਕਟ ਜਿਹੜੇ ਘਰ ਦੀਆਂ ਔਰਤਾਂ ਪੜ੍ਹੀਆਂ ਲਿਖੀਆਂ ਹੋਣਗੀਆਂ, ਉਹ ਹਮੇਸ਼ਾ ਜ਼ਿਆਦਾ ਖੁਸ਼ਹਾਲ ਹੋਵੇਗਾ। ਸੋ ਇਹਦੇ ਵਾਸਤੇ ਬਹੁਤ ਅੱਛਾ ਉਪਰਾਲਾ ਜੀ। ਇਹਨੂੰ ਮਤਲਬ ਆਪਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਉਹ ਬਿਹਤਰ ਸਮਾਜ ਦੀ ਨਿਸ਼ਾਨੀ ਇਹੀ ਹੈ ਕਿ ਉਹਦੇ ਵਿੱਚ ਇਕੁਐਲਿਟੀ ਹੋਣੀ ਚਾਹੀਦੀ ਹੈ, ਬਿਲਕੁਲ ਬਰਾਬਰ ਦੇ ਹੱਕ ਹੋਣੇ ਚਾਹੀਦੇ ਔਰ ਬਰਾਬਰ ਦੇ ਸਾਰੇ ਮੌਕੇ ਮਿਲਣੇ ਚਾਹੀਦੇ। ਔਰ ਸਰਕਾਰ, ਭਗਵੰਤ ਮਾਨ ਗਵਰਨਮੈਂਟ ਇਹਦੇ ਵਾਸਤੇ ਪੂਰੇ ਉਪਰਾਲੇ ਕਰ ਰਹੀ ਹੈ, ਚਾਹੇ ਐਜੂਕੇਸ਼ਨ ਦੇ ਵਿੱਚ ਵੀ ਜੇ ਸਕੂਲ ਨਹੀਂ ਹੈ ਤਾਂ ਉਹਨਾਂ ਨੂੰ ਘੱਟੋ ਘੱਟ ਬੱਸ ਪ੍ਰੋਵਾਈਡ ਕਰ ਦਿਓ ਤਾਂ ਕਿ ਕੁੜੀਆਂ ਪੂਰਾ ਪੜ੍ਹ ਸਕਣ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਅੱਧੇ ਜ਼ਿਲ੍ਹਿਆਂ ਦੀਆਂ ਡਿਪਟੀ ਕਮਿਸ਼ਨਰ ਜਿਹੜੀਆਂ ਹੈਗੀਆਂ, ਉਹਨਾਂ ਨੂੰ ਲੇਡੀਜ਼ ਲਾਈਆਂ ਔਰ ਪੁਲਿਸ ਦੀ ਐਸਐਸਪੀ ਜਿਹੜੀ ਹੈਗੀ ਆ, ਉਹਨਾਂ ਨੂੰ ਮੌਕਾ ਦਿੱਤਾ ਹੈਗਾ। ਤਾਂ ਇਹ ਪਹਿਲੀ ਵਾਰੀ ਹੈ ਕਿ ਇੰਨੇ ਲਾਰਜ ਸਕੇਲ ਤੇ ਉਹਨਾਂ ਨੂੰ ਔਰ ਬਹੁਤ ਅੱਛਾ ਪਰਫਾਰਮ ਕਰ ਰਹੀਆਂ।
26 ਜਨਵਰੀ ਨੂੰ ਇੱਕ ਨਵੀਂ ਸਕੀਮ।
ਦੇਖੋ, ਉਹਦੇ 'ਚ ਬਹੁਤ ਸਾਰੀਆਂ ਸਕੀਮਾਂ ਹੋਣਗੀਆਂ, ਤੁਹਾਨੂੰ ਸਰਕਾਰ ਵੱਲੋਂ ਜਿਹੜਾ ਹੈਗਾ ਉਹ ਜਾਰੀ ਕੀਤਾ ਜਾਏਗਾ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਜਿਹੜੇ ਜਿਵੇਂ ਮੁਹੱਲਾ ਕਲੀਨਿਕ ਹੋ ਗਏ ਜਾਂ ਜਿਹੜਾ ਮੇਰੇ ਡਿਪਾਰਟਮੈਂਟ ਨਾਲ ਰਿਲੇਟਡ ਹੈ ਫਰਿਸ਼ਤੇ ਸਕੀਮ ਹੈ, ਉਹਦੇ ਵਾਸਤੇ ਅਸੀਂ ਜੋ ਸਾਨੂੰ ਮੁੱਖ ਮੰਤਰੀ ਜੀ ਨੇ ਕਿਹਾ ਸੀ ਉਹਦੇ ਤੇ ਸਾਰਾ ਆਪਣਾ ਹੋਮਵਰਕ ਕਰ ਰਹੇ ਹਾਂ ਤੇ ਹੋਪਫੁਲੀ 26 ਜਨਵਰੀ ਨੂੰ ਸਾਡੀਆਂ ਸਾਰੀਆਂ ਸਕੀਮਾਂ ਲਾਂਚ ਹੋਣਗੀਆਂ, ਹੋਰ ਵੀ ਹੋਣਗੀਆਂ ਜੀ, ਔਰ ਜੌਬਸ ਵੀ ਮਿਲਣਗੀਆਂ ਲੋਕਾਂ ਨੂੰ। ਹਾਂ, ਉਹ ਵੀ ਹੋਏਗਾ ਜੀ, ਸਾਰਾ ਕੁਝ ਹੋਏਗਾ, ਤੁਹਾਨੂੰ ਦੱਸਣਗੇ ਸਾਰੇ ਜੀ ਰਾਈਟ ਟਾਈਮ ਤੇ। ਸਮਾਜ ਲਈ ਸੰਦੇਸ਼ ਇਹੀ ਹੈ ਜੀ ਕਿ ਆਪਾਂ ਜਿਹੜਾ ਇਹ ਲੋਹੜੀ ਦਾ ਤਿਉਹਾਰ ਹੈ, ਇਹਨੂੰ ਆਪਾਂ ਰਾਈਟ ਸਪਿਰਿਟ ਦੇ ਵਿੱਚ, ਮਤਲਬ ਇਹਦੇ ਵਿੱਚ ਕੋਈ ਜੈਂਡਰ ਦਾ ਬਾਇਸ ਨਹੀਂ ਹੋਣਾ ਚਾਹੀਦਾ। ਮੁੰਡਾ ਕੁੜੀ, ਕੁੜੀਆਂ ਦੀ ਲੋਹੜੀ ਵੀ ਮਨਾਓ, ਮੁੰਡਿਆਂ ਦਾ ਵੀ ਧਿਆਨ ਰੱਖਣ ਦੀ ਲੋੜ ਆ ਜੀ, ਉਹ ਵੀ ਪੜ੍ਹਾਈ ਤੋਂ ਦੂਰ ਹੋ ਰਿਹਾ ਜੇ, ਉਹਨਾਂ ਨੂੰ ਨਸ਼ਿਆਂ ਤੋਂ ਵਾਪਸ ਕਰਨ ਦਾ, ਉਹਦੇ ਵਾਸਤੇ ਵੀ ਆਪਾਂ ਪ੍ਰਣ ਕਰੀਏ ਕਿ ਉਹਨਾਂ ਨੂੰ, ਬੱਚਿਆਂ ਨੂੰ ਵੀ ਉਹਨਾਂ ਤੋਂ ਬਚਾਉਣਾ ਹੈਗਾ ਤੇ ਧੀਆਂ ਨੂੰ ਆਪਾਂ ਇੱਕ ਮੌਕਾ ਦੇਣਾ ਅੱਗੇ ਵਧਣ ਦਾ। ਧੀਆਂ ਬਹੁਤ ਅੱਛਾ ਪਰਫਾਰਮ ਕਰ ਰਹੀਆਂ ਜਿੱਥੇ ਵੀ ਮੌਕਾ।
ਦੀ ਲੋਹੜੀ ਮਨਾਈ ਗਈ ਹੈ, ਤੁਸੀਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ, ਕੀ ਦੇਖ ਰਹੇ ਹੋ ਵੀ ਆਉਣ ਵਾਲਾ ਸਮਾਂ ਧੀਆਂ ਦਾ ਉਸੇ ਤਰ੍ਹਾਂ ਰਹੂਗਾ ਜਿਵੇਂ ਅੱਜ ਲੋਕ ਜਾਣਦੇ ਆ?
ਦੇਖੋ, ਧੀਆਂ ਦਾ ਤਾਂ ਹੁਣ ਫਿਊਚਰ ਬ੍ਰਾਈਟ ਹੋਏਗਾ।
ਜੀ।
ਔਰ ਧੀਆਂ ਆਪਣੇ ਮੁੰਡਿਆਂ ਤੋਂ ਕੋਈ ਘੱਟ ਨਹੀਂ ਹੈ ਔਰ ਇਹ ਮੈਨੂੰ ਬੜੀ ਖੁਸ਼ੀ ਹੋਈ ਇੱਥੇ ਆ ਕੇ ਕਿ ਧੀਆਂ ਦੀ ਲੋਹੜੀ ਮਨਾ ਰਹੇ ਨੇ ਔਰ ਮੇਰੇ ਖਿਆਲ ਸਾਰੇ ਕਿਤੇ ਇਸ ਤਰ੍ਹਾਂ ਹੋਣਾ ਚਾਹੀਦਾ ਹੈਗਾ ਔਰ ਆਪਣੀ ਬੱਚਿਆਂ ਦਾ ਫਿਊਚਰ ਬ੍ਰਾਈਟ ਹੋਣਾ ਚਾਹੀਦਾ ਹੈਗਾ।
ਜੀ।
ਔਰ ਬੱਚਿਆਂ ਸਾਰੇ ਜਿੱਥੇ ਵੀ ਜਾਓ, ਪਾਇਲਟ ਬਣ ਰਹੀਆਂ ਨੇ, ਐਸਟਰੋਨੌਟ ਬਣ ਰਹੀਆਂ ਨੇ, ਕਿੱਥੇ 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 ਨਹੀਂ ਪਹੁੰਚ ਰਹੀਆਂ ਔਰ ਐਡਮਿਨਿਸਟ੍ਰੇਸ਼ਨ ਤੇ ਤਾਂ ਹੈ ਹੀ।
ਜੀ।
ਔਰ ਮੇਰਾ ਤਾਂ ਖਿਆਲ ਸਾਡੀ ਪ੍ਰੈਜ਼ੀਡੈਂਟ ਵੀ ਇੰਡੀਆ ਦੀ ਲੇਡੀ ਹੈਗੀ ਹੈ ਇੱਕ ਤੇ ਆਪਾਂ ਨੂੰ, ਹਾਂ
ਹੈਗੀ ਹੈ।
ਹਾਂ,
ਹੈ, ਤੇ ਆਪਾਂ ਨੂੰ ਸਾਰੀ ਧੀਆਂ ਨੂੰ ਆਪਣੀਆਂ ਨੂੰ ਚੰਗੀ ਤਰ੍ਹਾਂ ਪੜ੍ਹਾਈ ਕਰਾਉਣੀ ਚਾਹੀਦੀ ਹੈ ਕਿ ਉਹ ਅੱਗੇ ਵਧਣ ਔਰ ਇਸ ਦੇਸ਼ ਨੂੰ ਵਾਸਤੇ ਕੰਮ ਕਰਨ ਔਰ ਲੜਕੀਆਂ ਦਾ ਨਾਮ ਰੋਸ਼ਨ ਹੋਏ।
ਬਸ ਠੀਕ। ਸ਼ੁਕਰੀਆ ਜੀ। ਮੇਅਰ ਸਾਹਿਬ ਦੀ ਕਰ ਲਓ।
ਜਿਹੜੀ ਉਹ ਮੁਕਾਬਲਾ ਹੈ, ਉਹ ਅੱਜ ਫਿਰ ਕੁੜੀਆਂ ਮੁੰਡਿਆਂ ਤੋਂ ਅੱਗੇ ਲੰਘ ਗਈਆਂ। ਇਹੀ ਪ੍ਰਕਿਰਤੀ ਦਾ ਨਿਯਮ ਹੈ ਵੀ ਦੋਨੇ ਚੀਜ਼ਾਂ ਦਾ ਜਿਹੜਾ ਸੰਤੁਲਨ ਹੈ ਬਰਾਬਰ ਬਰਾਬਰ ਚੱਲੇ। ਤੇ ਜਿਹੜਾ 99 ਤੋਂ ਲੈ ਕੇ 2003-4 ਤੱਕ ਰਿਹਾ, ਉਹ ਤੁਸੀਂ ਦੇਖ ਲਓ ਵੀ ਜਿਹੜੇ ਬੱਚੇ ਉਦੋਂ ਪੈਦਾ ਹੋਏ ਆ ਤੇ ਅੱਜ ਵਾਲਿਆਂ 'ਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ, ਕਿਉਂਕਿ ਗਿਣਤੀ ਉੱਥੇ 700 ਤੋਂ 600 ਤੇ ਵੀ ਆ ਗਈ ਸੀ, 612-13 ਤੇ ਰਹਿ ਗਈ ਸੀ, ਹੈ ਨਾ। ਉਹ ਜਿਹੜਾ ਕਮੀ ਹੈ ਉਹ ਕਿਤੇ ਨਾ ਕਿਤੇ ਹੁਣ ਰੜਕਦੀ ਹੈ ਤੇ ਰਿਸ਼ਤਿਆਂ 'ਚ, ਹੋਰ ਕੰਮਾਂ 'ਚ ਉਹ ਕਮੀ ਓਪਨ ਉੱਭਰ ਕੇ ਸਾਹਮਣੇ ਆ ਰਹੀ ਹੈ। ਪਰ ਹੁਣ 2023 'ਚ ਗੁਰੂ ਮਹਾਰਾਜ ਦੀ ਪੂਰੀ ਕਿਰਪਾ ਹੈ, ਅਕਾਲ ਪੁਰਖ ਦੀ, ਦਸਵੇਂ ਪਾਤਸ਼ਾਹ ਦੀ, ਮਾਂ ਕਾਲੀ ਦੀ, ਇਹ ਸਾਰਿਆਂ ਦੀ ਕਿਰਪਾ ਹੋਣ ਨਾਲ, ਵੱਡੇ ਵਡੇਰਿਆਂ ਦੀ ਜਿਹੜੇ ਰਹਿਬਰ ਸਨ ਸਾਡੇ, ਅੱਜ ਫਿਰ ਪੰਜਾਬ ਹੈ ਜਿਹੜਾ ਉਹ ਬਰਾਬਰ ਦੀ ਗਿਣਤੀ 'ਚ ਹੈ, ਧੀਆਂ ਦੇ ਤੇ ਪੁੱਤਰਾਂ ਦੀ ਜਿਹੜੀ ਗਿਣਤੀ ਹੈ ਉਹਦੇ 'ਚ ਜੋ ਕੁਦਰਤ ਦੇ ਨਿਯਮ ਨੇ ਉਹਨਾਂ ਦੇ ਮੁਤਾਬਕ ਚੱਲ ਰਿਹਾ।
ਸੰਦੇਸ਼ ਕੀ ਦੇਣਾ ਚਾਹੇਂਗੇ ਸਮਾਜ ਨੂੰ ਜੀ?
ਸਾਰੇ ਪੰਜਾਬ ਵੱਲੋਂ ਸੰਦੇਸ਼, ਕਿਉਂਕਿ ਹੋਰ ਸਟੇਟਾਂ ਦੇ ਵਿੱਚ ਜਿਹੜਾ ਧੀਆਂ ਦਾ ਕਤਲ ਅੱਜ ਵੀ ਜਾਰੀ ਹੈ, ਨਿਰਵਿਘਨ ਚੱਲ ਰਿਹਾ। ਜੇ ਪੰਜਾਬ ਆਪਣੇ ਆਪ ਨੂੰ 1999 ਤੋਂ ਉਭਾਰ ਕੇ 2023 'ਚ ਲਿਆ ਸਕਦਾ ਬਰਾਬਰ ਗਿਣਤੀ 'ਚ, ਤੇ ਪੰਜਾਬ ਨੂੰ ਦੇਖਦੇ ਹੋਏ ਸਮੁੱਚੇ ਭਾਰਤ ਨੂੰ ਇਹਦੇ ਨਕਸ਼ੇ ਕਦਮ 'ਤੇ ਚੱਲਣਾ ਚਾਹੀਦਾ। ਜਿਹੜੀ ਧੀਆਂ ਦੀ ਹੱਤਿਆ ਉਹ ਬੰਦ ਕਰਨੀ ਚਾਹੀਦੀ ਹੈ, ਉਹਨਾਂ ਨੂੰ ਜਿਉਣ ਦਾ ਹੱਕ ਹੈ ਜਿਹੜਾ ਉਹ ਦੇਣਾ ਚਾਹੀਦਾ।
ਬਿਲਕੁਲ ਠੀਕ ਹੈ ਜੀ। ਹਾਂਜੀ ਮੈਡਮ, ਅੱਜ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋ, ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਕਿਸ ਤਰੀਕੇ ਦਾ ਮਹਿਸੂਸ ਕਰ ਰਹੇ ਹੋ ਤੇ ਕੀ ਲੱਗਦਾ ਇਸ ਦਾ ਪ੍ਰਭਾਵ ਅੱਗੇ ਜਾ ਕੇ ਪਏਗਾ?
ਸਭ ਤੋਂ ਪਹਿਲਾਂ ਤਾਂ ਮੈਂ ਲੋਹੜੀ ਦੀਆਂ ਸਾਰਿਆਂ ਨੂੰ ਮੁਬਾਰਕਾਂ ਦਿੰਦੀ ਹਾਂ। ਨਾਲ ਹੀ ਹਿਊਮਨ ਰਾਈਟਸ ਮੰਚ ਵੱਲੋਂ ਜਿਹੜੀ ਇਹ ਸੱਤਵੀਂ ਲੋਹੜੀ ਮਨਾਈ ਜਾ ਰਹੀ ਹੈ, 501 ਧੀਆਂ ਦੀ, ਕਦੇ 800 ਬੱਚੇ, ਹਮੇਸ਼ਾ ਮੈਂ ਹਰ ਸਾਲ ਆਉਂਦੀ ਹਾਂ। ਮੈਂ ਪ੍ਰਧਾਨ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦੀ ਹਾਂ। ਖਾਸ ਕਰਕੇ ਧੰਨਵਾਦ ਕਰਦੀ ਹਾਂ ਅੰਕਲ ਜੀ ਅਜੇ ਸ਼ਰਮਾ ਜੀ ਦਾ, ਜਿਹੜੇ ਹਮੇਸ਼ਾ ਮੈਨੂੰ ਇਸ ਲੋਹੜੀ ਦੇ ਮੌਕੇ ਤੇ ਇੰਨੀਆਂ ਸਾਡੀਆਂ ਬੇਟੀਆਂ, ਲੱਛਮੀਆਂ, ਕੰਨਿਆ ਕੰਜਕਾਂ ਕਹਿ ਲਈਏ, ਬੇਟੀਆਂ ਨੂੰ ਕੁਝ ਵੀ ਕਹਿ ਸਕਦੇ ਹਾਂ, ਸੋ ਉਹਨਾਂ ਦੀ ਲੋਹੜੀ ਤੇ ਮੈਂ ਇੱਥੇ ਆਉਂਦੀ ਹਾਂ। ਮੈਂ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਮਹਿਸੂਸ ਕਰਦੀ ਹਾਂ ਕਿਉਂਕਿ ਮੈਂ ਵੀ ਇੱਕ ਔਰਤ ਹਾਂ। ਕਿਸੇ ਟਾਈਮ ਮੇਰੇ ਫਾਦਰ ਸਾਹਿਬ ਨੇ, ਮੈਂ ਬਹੁਤ ਖੁਸ਼ ਹੋ ਕੇ ਦੱਸਦੀ ਹਾਂ ਕਿ ਜਦੋਂ ਮੇਰਾ ਜਨਮ ਹੋਇਆ ਸੀ ਤਾਂ ਉਹਨਾਂ ਨੇ ਮੇਰੀ ਲੋਹੜੀ ਮਨਾਈ ਸੀ ਅੱਜ ਤੋਂ ਇੰਨੇ ਸਾਲ ਪਹਿਲਾਂ। ਸੋ ਅੱਜ ਸਮੇਂ ਦੀ ਲੋੜ ਹੈ, ਜਿਵੇਂ ਕਿ ਸਰਕਾਰਾਂ ਬਹੁਤ ਗੱਲਾਂ ਕਰਦੀਆਂ ਨੇ, ਬੇਟੀ ਬਚਾਓ ਬੇਟੀ ਪੜ੍ਹਾਓ, ਜਾਂ ਬੇਟੀਆਂ ਨੂੰ ਅੱਗੇ ਲੈ ਕੇ ਜਾਣ ਦੀਆਂ, ਨੰਨੀ ਛਾਂ, ਬਹੁਤ ਕੁਝ ਇਸ ਸਮਾਜ ਦੇ ਵਿੱਚ ਕੀਤਾ ਜਾਂਦਾ ਹੈ। ਪਰ ਮੈਂ ਸਮਝਦੀ ਹਾਂ ਜਦੋਂ ਬੇਟੀ ਦਾ ਜਨਮ ਹੁੰਦਾ, ਜਿਹੜੇ ਆਹ ਪ੍ਰੋਗਰਾਮ ਜਿਹੜੇ ਕੀਤੇ ਜਾਂਦੇ ਨੇ ਸੰਸਥਾਵਾਂ ਵੱਲੋਂ, ਇਹ ਬਹੁਤ ਹੀ ਇੱਕ ਵਧੀਆ ਗੱਲ ਹੈ, ਬਹੁਤ ਚੰਗਾ ਉਪਰਾਲਾ ਹੈ। ਸਾਡੇ ਖਾਸ ਕਰਕੇ ਮੈਂ ਸੂਬੇ ਦੀ ਗੱਲ ਕਰਾਂ ਤਾਂ ਬੇਟੀਆਂ ਨੂੰ ਬੜਾ ਮਾਣ ਦਿੱਤਾ ਜਾਂਦਾ ਹੈ। ਇਸ ਚੀਜ਼ ਲਈ ਮੈਂ ਖੁਸ਼ੀ ਮਹਿਸੂਸ ਕਰਦੇ ਹੋਏ ਸਾਡੀ ਕਾਂਗਰਸ ਪਾਰਟੀ ਵੱਲੋਂ ਜਦੋਂ ਵੀ ਕੋਈ ਬੇਟੀ ਦੀ ਗੱਲ ਆਉਂਦੀ ਹੈ ਤਾਂ ਬੇਟੀ ਨੂੰ ਹਮੇਸ਼ਾ ਅੱਗੇ ਰੱਖ ਕੇ, ਜਿਵੇਂ ਕਿ ਕਾਂਗਰਸ ਦੀ ਸਰਕਾਰ ਨੇ 33% ਨੌਕਰੀਆਂ 'ਚ ਵੀ ਕੋਟਾ ਰੱਖਿਆ। ਸੋ ਇਹ ਬੜੀ ਚੰਗੀ ਗੱਲ ਹੈ। ਕਾਂਗਰਸ ਪਾਰਟੀ ਦੀ ਨਿਮਾਣੀ ਜਿਹੀ ਵਰਕਰ ਹੋਣ ਦੇ ਨਾਤੇ ਪਾਰਟੀ ਦਾ, ਹਾਈ ਕਮਾਂਡ ਦਾ ਧੰਨਵਾਦ ਵੀ ਕਰਦੀ ਹਾਂ ਕਿ ਬੇਟੀਆਂ ਨੂੰ ਅੱਗੇ ਲੈ ਕੇ ਜਾਣ ਲਈ ਸਾਡੀ ਸਰਕਾਰ ਬਹੁਤ ਉਪਰਾਲੇ ਕਰਦੀ ਹੈ। ਇੱਕ ਵਾਰ ਫੇਰ ਬੇਟੀ ਹੋਣ ਦੇ ਨਾਤੇ ਇਸ ਲੋਹੜੀ 'ਚ ਆ ਕੇ ਖੁਸ਼ੀ ਮਹਿਸੂਸ ਕਰਦੇ ਹੋਏ ਮੇਰੀਆਂ ਸਾਰੀਆਂ ਭੈਣਾਂ, ਚਾਹੇ ਕੋਈ ਸੀਡੀਪੀ ਆਫਿਸ ਹੈ, ਚਾਹੇ ਕੋਈ ਭੈਣਾਂ ਇਕੱਠੀਆਂ ਹੋ ਕੇ ਪ੍ਰੋਗਰਾਮ ਕਰਦੀਆਂ ਨੇ, ਇਹਨਾਂ ਸਾਰੀਆਂ ਨੂੰ ਵਧਾਈ ਵੀ ਦਿੰਦੀ ਹਾਂ ਤੇ ਮੈਨੂੰ ਇੱਥੇ ਆਉਣ ਦਾ ਮਾਣ ਦਿੰਦੀਆਂ ਨੇ, ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਵੀ ਕਰਦੀ ਹਾਂ।
ਠੀਕ ਹੈ, thank you, okay.
ਅੱਜ ਹਿਊਮਨ ਰਾਈਟਸ ਮੰਚ ਦੇ ਪ੍ਰਧਾਨ ਸਾਡੇ ਵੱਡੇ ਵੀਰ ਸਾਬਕਾ ਇੰਸਪੈਕਟਰ ਪੰਜਾਬ ਪੁਲਿਸ ਅਜੇ ਸ਼ਰਮਾ ਜੀ ਤੇ ਇਸ ਸੰਸਥਾ ਦੇ ਚੇਅਰਮੈਨ ਸਾਬਕਾ ਸੁਪਰਡੈਂਟ ਆਫ ਪੁਲਿਸ ਜੇਲ੍ਹ ਤੇ ਰਾਸ਼ਟਰਪਤੀ ਅਵਾਰਡੀ ਰਕੇਸ਼ ਸ਼ਰਮਾ ਜੀ ਤੇ ਸਾਰੇ ਮੈਂਬਰਾਂ, ਸਾਰੇ ਸਾਥੀਆਂ ਦੇ ਸਹਿਯੋਗ ਨਾਲ ਇੱਥੇ ਬਾਬਲਪੁਰੀ ਪੈਲੇਸ ਦੇ ਵਿੱਚ 501 ਨਵਜੰਮੀਆਂ ਬੱਚੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਇਹ ਲਗਾਤਾਰ ਸੱਤਵਾਂ ਜਿਹੜਾ ਫੰਕਸ਼ਨ ਹੈ। ਇਸ ਤੋਂ ਹਰ ਸਾਲ ਜਿਹੜਾ ਹੈ ਤਕਰੀਬਨ ਲੋਹੜੀ ਦੇ ਮੌਕੇ ਦੇ ਉੱਤੇ ਜਿਹੜਾ ਹੈ ਉਸ ਸਾਲ ਦੇ ਵਿੱਚ ਜਿੰਨੀਆਂ ਨਵਜੰਮੀਆਂ ਸਾਡੇ ਸ਼ਹਿਰ ਦੇ ਵਿੱਚ ਬੱਚੀਆਂ ਆਉਂਦੀਆਂ ਨੇ, ਆਲੇ ਦੁਆਲੇ ਪਿੰਡਾਂ ਤੋਂ ਵੀ ਕਾਫੀ ਇੱਥੇ ਬੱਚੀਆਂ ਨੂੰ ਉਹਨਾਂ ਦੀ ਖੁਸ਼ੀ ਮਨਾਈ ਜਾਂਦੀ ਹੈ ਔਰ ਇਹਦੇ ਨਾਲ ਬਹੁਤ ਅੱਛਾ ਜਿਹੜਾ ਹੈ ਜਾਗਰੂਕਤਾ ਫੈਲਦੀ ਹੈ। ਕੋਈ ਪਿਛਲੇ ਕੁਝ ਸਾਲਾਂ 'ਚ ਜਿਸ ਤਰ੍ਹਾਂ ਰਿਕਾਰਡ ਦੱਸਦਾ ਹੈਗਾ ਵੀ ਲੜਕੀਆਂ ਦੀ ਗਿਣਤੀ ਹੁਣ ਵੱਧ ਰਹੀ ਹੈ, ਭਾਵੇਂ ਕਿ ਅੱਜ ਤੋਂ ਪਿਛਲੇ ਦਹਾਕੇ ਦੇ ਵਿੱਚ ਕੀ ਹਾਲ ਸੀਗਾ ਉਹ ਸਾਨੂੰ ਸਾਰਿਆਂ ਨੂੰ ਪਤਾ ਵੀ ਸਿਰਫ 800, 825 ਲੜਕੀਆਂ ਰਹਿ ਗਈਆਂ ਸੀ 1000 ਲੜਕੀਆਂ ਪਿੱਛੇ, ਪਰ ਹੁਣ ਹਾਲਾਤ ਬਹੁਤ ਸੁਧਰ ਗਏ, ਲੜਕੀਆਂ ਦੀ ਬਹੁਤ ਕਦਰ ਪੈ ਰਹੀ ਹੈ। ਔਰ ਇੱਥੋਂ ਤੱਕ ਵੀ ਹੈ ਵੀ ਸਾਡੇ ਤਾਂ ਕਈ ਦੋਸਤਾਂ ਨੇ ਪਹਿਲੀ ਲੋਹੜੀ ਤੇ ਉਹਨਾਂ ਤੇ ਪੰਜੀਰੀ ਵੀ ਵੰਡੀ ਹੈ, ਮਤਲਬ ਕਿ ਲੜਕੀਆਂ ਦਾ ਅਜੇ ਤੱਕ ਇਸ ਤਰ੍ਹਾਂ ਦਾ ਸੁਣਿਆ ਨਹੀਂ ਸੀਗਾ। ਇੱਥੇ ਵੀ ਅਜੇ ਸ਼ਰਮਾ ਜੀ ਨੇ, ਰਕੇਸ਼ ਸ਼ਰਮਾ ਜੀ ਨੇ, ਬਾਕੀ ਸਾਡੇ ਸਾਥੀ ਨੇ ਸ਼ਵੀ ਜੀ, ਇਹਨਾਂ ਦੇ ਨਾਲ ਭਗਵਾਨ ਜੀ, ਹੋਰ ਵੀ ਬਹੁਤ ਸਾਥ ਜਿਹੜਾ ਮਿਲ ਕੇ ਇਹਨਾਂ ਦੇ ਦੇ ਰਹੇ ਨੇ। ਤੇ ਹੁਣੇ ਹੁਣੇ ਸਾਡੇ ਮਿਨਿਸਟਰ ਸਾਹਿਬ ਵੀ, ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਵੀ ਇੱਥੇ ਹਾਜ਼ਰੀ ਲਵਾ ਕੇ ਨੇ। ਹੋਰ ਬਹੁਤ ਸਾਰੀ ਪਟਿਆਲੇ ਦੀਆਂ ਕਾਫੀ ਸਮਾਜ ਸੇਵੀ ਸੰਸਥਾਵਾਂ ਤੇ ਸਮਾਜ ਸੇਵਕ ਵੀ ਇਹਦੇ ਨਾਲ ਜੁੜੇ ਹੋਏ। ਬਹੁਤ ਅੱਛਾ ਉਪਰਾਲਾ ਹੈ, ਜਿੰਨੀ ਇਹਦੀ ਸ਼ਲਾਘਾ ਕੀਤੀ ਜਾਵੇ ਉਨੀ ਘੱਟ ਹੈ।
ਵੱਲੋਂ ਇੱਕ ਬਹੁਤ ਵੱਡਾ ਉਪਰਾਲਾ 501 ਜਿਹੜੀ ਸਾਡੀਆਂ ਨਵ ਜਨਮੀਆਂ ਧੀਆਂ, ਉਹਨਾਂ ਨੂੰ ਪੂਰੇ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ। ਜਿਵੇਂ ਸਾਡੇ ਸਮਾਜ ਦੇ ਵਿੱਚ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਹੈ, ਉਸੇ ਤਰੀਕੇ ਨਾਲ ਆਪਣੇ ਕੁੜੀਆਂ ਦੀ ਅਸੀਂ ਲੋਹੜੀ ਮਨਾ ਕੇ ਬਹੁਤ ਵੱਡਾ ਮਾਣ ਤੇ ਆਪਣਾ ਫਰਜ਼ ਪੂਰਾ ਕੀਤਾ ਹੈ। ਨਾਲ ਹੀ ਜਿਹੜੀ ਸਾਡੀ ਹਿੰਦੂ ਸੰਸਕ੍ਰਿਤੀ, ਇਸ ਦੇਸ਼ ਦੀ ਸੰਸਕ੍ਰਿਤੀ, ਭਾਰਤ ਦੀ ਸੰਸਕ੍ਰਿਤੀ, ਪੰਜਾਬ ਦੀ ਗੱਲ ਸਾਰੀ ਕਰਦੇ ਹਾਂ ਤਾਂ ਸਾਡੇ ਕੋਲ ਤਿੰਨ ਤਾਕਤਾਂ ਹੈ। ਸਭ ਤੋਂ ਪਹਿਲੀ ਤਾਕਤ ਆਉਂਦੀ ਹੈ ਸਾਡੀ ਵਿੱਦਿਆ ਦੀ, ਉਹਦੀ ਦੇਵੀ ਵੀ ਸਾਡੀ ਮਾਤਾ ਸਰਸਵਤੀ ਹੈ। ਸਾਡੇ ਕੋਲ ਧਨ ਦੀ ਦੇਵੀ ਲਕਸ਼ਮੀ ਮਾਤਾ ਹੈ ਤੇ ਤੀਜੀ ਜਿਹੜੀ ਸਭ ਤੋਂ ਵੱਡੀ ਸ਼ਕਤੀ ਉਹ ਸਾਡੀ ਦੁਰਗਾ ਮਾਤਾ ਹੈ। ਅਰਥਾਤ ਸਾਨੂੰ ਸਾਰਾ ਕੁਝ ਜਿਹੜਾ ਮਿਲਦਾ ਹੈ ਸਾਡੀ ਮਾਤਰ ਸ਼ਕਤੀ ਤੋਂ ਮਿਲਦਾ ਹੈ। ਸਾਡੀਆਂ ਜਿਹੜੀਆਂ ਮਾਤਾਵਾਂ ਭੈਣਾਂ ਹੈ, ਉਹਨਾਂ ਤੋਂ ਸਾਨੂੰ ਸ਼ਕਤੀ ਮਿਲਦੀ ਹੈ ਤੇ ਸ਼ਕਤੀ ਦਾ ਪ੍ਰਤੀਕ ਹੈ। ਅੱਜ ਅਸੀਂ ਬੀਬਾ ਜੈਇੰਦਰ ਕੌਰ ਜੀ ਦੀ ਅਗਵਾਈ ਦੇ ਵਿੱਚ, ਜੋ ਸਾਡੇ ਮਹਿਲਾ ਮੋਰਚੇ ਦੇ ਪੰਜਾਬ ਦੇ ਪ੍ਰਧਾਨ ਹਨ ਭਾਰਤੀ ਜਨਤਾ ਪਾਰਟੀ ਦੇ, ਤੇ ਨਾਲ ਮੈਨੂੰ ਜਿਹੜਾ ਮੈਨੂੰ ਪਟਿਆਲੇ ਦੀ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਜ਼ਿੰਮੇਵਾਰੀ ਸੌਂਪੀ ਹੈ, ਮੈਂ ਇਸ ਮੌਕੇ ਦੇ ਉੱਪਰ ਸਾਰਿਆਂ ਵੱਲੋਂ, ਆਪਣੀ ਪਾਰਟੀ ਵੱਲੋਂ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਹਾਂ ਤੇ ਸਾਰਿਆਂ ਨੂੰ ਬੇਨਤੀ ਵੀ ਕਰਦਾ ਹਾਂ ਕਿ ਜੋ ਯੱਗ ਇਹਨਾਂ ਨੇ ਸ਼ੁਰੂ ਕੀਤਾ ਹੈ, ਜੋ ਮਿਸਾਲ ਜਗਾਈ ਹੈ, ਇਹਨੂੰ ਅਸੀਂ ਸਾਰੇ ਰਲ ਕੇ ਆਪਣੇ ਹਰੇਕ ਘਰ ਤੱਕ ਪਹੁੰਚਾਈਏ। ਸਾਰਿਆਂ ਨੂੰ ਇਸ ਲੋਹੜੀ ਦੀ ਬਹੁਤ ਬਹੁਤ ਵੱਡੀ ਮੁਬਾਰਕਬਾਦ। ਧੰਨਵਾਦ।
ਕੀ ਨਾਂ ਹੈ ਤੇ ਕਿਹੜੀ ਸੁਸਾਇਟੀ ਹੈ ਆਪਣੀ?
ਮੈਂ ਅਜੇ ਸ਼ਰਮਾ, ਪ੍ਰਧਾਨ ਹਿਊਮਨ ਵੈਲਫੇਅਰ ਮੰਚ ਪੰਜਾਬ, ਜ਼ਿਲ੍ਹਾ ਪਟਿਆਲਾ। ਸਾਡੀ NGO ਵੱਲੋਂ 6 ਸਾਲ ਤੋਂ ਲਗਾਤਾਰ 501 ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਜਿਹੜੀ ਹਰ ਸਾਲ ਨਵ ਜੰਮੀਆਂ ਬੱਚੀਆਂ ਜਿਹੜੀਆਂ ਨੇ, ਜਿਨ੍ਹਾਂ ਦੀ ਪਹਿਲੀ ਲੋਹੜੀ ਹੁੰਦੀ ਹੈ, ਉਹ ਮਨਾਈ ਜਾਂਦੀ ਹੈ। ਅੱਜ ਅਸੀਂ 6ਵੀਂ ਲੋਹੜੀ ਜਿਹੜੀ ਹੈ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ। ਸਾਡੇ 'ਚ ਸਾਡੇ ਪੰਜਾਬ ਦੀ ਸ਼ਾਨ ਡਾਕਟਰ ਬਲਬੀਰ ਸਿੰਘ, ਜਿਨ੍ਹਾਂ ਨੇ ਹਾਜ਼ਰੀ ਲਵਾਈ ਹੈ, ਜੈ ਬੀਬਾ ਜੀ, ਪੰਜਾਬ BJP ਦੇ ਪ੍ਰਧਾਨ ਸ੍ਰੀ ਗੁਰਸ਼ਰਨ ਕੌਰ ਰੰਧਾਵਾ, ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਹੋਰ ਸ਼ਖਸੀਅਤਾਂ ਸੰਜੀਵ ਮੇਅਰ ਬਿੱਟੂ, ਹੋਰ ਬਹੁਤ ਸ਼ਖਸੀਅਤਾਂ ਜਿਨ੍ਹਾਂ ਨੇ ਇੱਥੇ ਹਾਜ਼ਰੀ ਲਵਾਈ ਹੈ। ਬੜੀ ਧੂਮ ਧੜੱਕੇ ਨਾਲ ਜਿਹੜਾ ਅਸੀਂ ਹਰ ਸਾਲ ਇਹ ਲੋਹੜੀ ਮਨਾਉਂਦੇ ਹਾਂ, ਅੱਜ ਵੀ ਮਨਾ ਰਹੇ ਹਾਂ, ਅੱਗੇ ਨੂੰ ਵੀ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਚਾਹਵੇ ਤਾਂ ਅੱਗੇ ਨੂੰ ਵੀ ਮਨਾਉਂਦੇ ਰਵਾਂਗੇ। ਅਸੀਂ ਇਸ ਦੇ ਵਿੱਚ ਧੀਆਂ ਨੂੰ ਕੱਪੜੇ, ਲੋਹੜੀ ਦਾ ਸਮਾਨ, ਲੰਗਰ, ਰੋਟੀ ਪਾਣੀ, ਹਰ ਇੱਕ ਚੀਜ਼ ਸਹੂਲਤਾਂ ਦਿੰਦੇ ਹਾਂ ਤੇ ਬੱਚਿਆਂ ਦਾ ਮਾਣ ਸਨਮਾਨ।
ਸ਼ਰਮਾ ਜੀ, ਜਿਸ ਤਰ੍ਹਾਂ ਅੱਜ ਦੇ ਸਮਾਜ ਦੇ ਵਿੱਚ ਵੀ ਧੀਆਂ ਨੂੰ ਕਿਤੇ ਨਾ ਕਿਤੇ ਬੋਝ ਸਮਝਿਆ ਜਾਂਦਾ, ਕੁੱਖ 'ਚ ਕਤਲ ਕਰ ਦਿੱਤਾ ਜਾਂਦਾ, ਇੱਕ ਪਾਸੇ ਤੁਸੀਂ ਲੋਹੜੀ ਮਨਾਉਂਦੇ ਹੋ, ਕਿੰਨਾ ਕੁ ਲੱਗਦਾ ਕਿਵੇਂ ਚੇਂਜ ਆਏਗਾ ਇਸ ਤਰ੍ਹਾਂ?
ਮੈਂ ਨਹੀਂ ਸਮਝਦਾ, ਸਾਡਾ ਇਹ ਉਪਰਾਲਾ ਹੈ, ਇਸੇ ਕਰਕੇ ਅਸੀਂ ਬੱਚਿਆਂ ਦੀ ਧੀਆਂ ਦੀ ਪਹਿਲੀ ਲੋਹੜੀ ਮਨਾਉਂਦੇ ਹਾਂ, ਨਵੀਂ ਪਹਿਲੀ ਲੋਹੜੀ ਜਿਹੜੇ ਬੱਚਿਆਂ ਦੀ ਹੁੰਦੀ ਹੈ, ਤਾਂ ਕਿ ਉਹਨਾਂ ਦੇ ਮਾਂ-ਬਾਪ ਨੂੰ ਅਹਿਸਾਸ ਹੋਵੇ, ਕੱਲ੍ਹ ਨੂੰ ਕੁੜੀਆਂ ਬੱਚੇ ਵੱਡੇ ਹੋ ਕੇ ਉਹਨਾਂ ਨੂੰ ਵੀ ਅਹਿਸਾਸ ਹੋਵੇ ਸਾਡੀ ਲੋਹੜੀ ਮਨਾਈ ਹੈ ਵੀ ਮੁੰਡਿਆਂ ਨਾਲੋਂ ਅਸੀਂ ਕਿਤੇ ਘੱਟ ਨਹੀਂ।
ਹਾਂ।
ਕਿਤੇ ਸਰਕਾਰ 'ਚ ਕਿਸੇ ਪਾਸੇ ਵੀ ਦੇਖੀਏ ਤਾਂ ਲੜਕੀਆਂ ਦਾ ਬੋਲਬਾਲਾ ਜ਼ਿਆਦਾ।